ਇੱਕੋ ਇੱਕ ਗੁਰੂ ਸਾਹਿਬ ਦਾ ਨਿਸ਼ਾਨ ਸਾਹਿਬ ਆ ਜਿਹੜਾ ਪੂਰੀ ਦੁਨੀਆ 'ਤੇ ਝੂਲਦਾ। ਦੀਪ ਸਿੱਧੂ ਨੇ ਝੰਡਾ ਚੜ੍ਹਾਤਾ, ਬੜਾ ਰੌਲਾ ਪਾਇਆ, ਬੜਾ ਗਦਾਰ ਕਿਹਾ। ਉਹ ਮਰ ਕੇ ਦੱਸ ਗਿਆ, ਮੈਂ ਗੱਦਾਰ ਨਹੀਂ ਸੀ, ਮੈਂ ਸਰਦਾਰ ਸੀਗਾ। ਮੇਰੇ ਵੀਰੋ, ਉਹ ਨਿਸ਼ਾਨ ਸਾਹਿਬ ਤਾਂ ਸਾਡਾ 500 ਸਾਲ ਪਹਿਲਾਂ ਦਾ ਝੂਲਦਾ। ਇੱਕ ਪਾਸੇ ਲਾਲ ਕਿਲਾ ਤੇ ਲਾਲ ਕਿਲੇ ਦੇ ਸਾਹਮਣੇ ਗੁਰਦੁਆਰਾ ਸੀਸਗੰਜ ਹੈ ਕਿ ਨਹੀਂ ਹੈ? ਨਿਸ਼ਾਨ ਸਾਹਿਬ ਝੂਲਦਾ। ਇਹ ਕਹਿੰਦੇ ਸੀ ਪਾਰਲੀਮੈਂਟ ਤੇ ਝੰਡੇ ਚੜਾਉਣੇ ਆ। ਇੱਕ ਪਾਸੇ ਪਾਰਲੀਮੈਂਟ ਆ ਤੇ ਵਿਚਾਲੇ ਕੱਲੀ ਸੜਕ ਹੈ, ਇੱਕ ਪਾਸੇ ਗੁਰਦੁਆਰਾ ਰਕਾਬਗੰਜ ਸਾਹਿਬ ਆ, ਜਿੱਥੇ ਗੁਰੂ ਸਾਹਿਬ ਦੀ ਧੜ ਦਾ ਸੰਸਕਾਰ ਹੋਇਆ ਸੀਗਾ। ਨਿਸ਼ਾਨ ਸਾਹਿਬ ਝੂਲਦਾ ਕਿ ਨਹੀਂ ਝੂਲਦਾ? ਇਹਨਾਂ ਨੂੰ ਬੜੀ ਐਲਰਜੀ ਹੋਈ। ਇੱਕ ਵਾਰੀ ਨਿਸ਼ਾਨ ਸਾਹਿਬ ਜੀ ਨੂੰ ਪਿਆਰ ਕਰਦੇ ਆ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਗਦਾਰ ਕਹਿ ਉਹਨਾਂ ਦੇ ਮੂੰਹ ਵਿੱਚ ਫੜੇ ਹੋਣਗੇ। ਆਹ ਤੁਹਾਡੀਆਂ ਤਾੜੀਆਂ ਦੱਸਦੀਆਂ। ਮੈਂ ਗੀਤ ਲਿਖਿਆ ਉਸੇ ਟਾਈਮ ਤੇ।